नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine। आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सीआईएसएफ की, उन्होंने उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
Punjabi ਦੀ ਕਹਾਵਤ ਆ ਕਿ ਵਾਰਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਹ ਗੱਲ ਹੀ ਮੈਡਮ ਹੁਣਾਂ ਉੱਤੇ ਪੂਰੀ ਢੁੱਕਦੀ ਆ। ਜ਼ੁਬਾਨ ਆਪਣੀ ਤੇ ਕੰਟਰੋਲ ਨਹੀਂ ਤੇ ਦੱਸ ਰਹੀ ਆ ਕਿ ਪੰਜਾਬ ਮੇਂ ਆਤੰਕਵਾਦ ਪਨਪ ਰਹਾ ਹੈ। ਮਤਲਬ ਕਹਿਣ ਦਾ ਇਹ ਆ ਕਿ ਜਿਹੜੀ ਸੀਆਰਪੀਐਫ ਦੀ ਜਵਾਨ ਆ ਉੱਥੇ ਕੰਮ ਕਰ ਰਹੀ, ਉਹਨੂੰ ਇਹ ਆਤੰਕਵਾਦੀ ਦੱਸਣ ਦੀ ਕੋਸ਼ਿਸ਼ ਕਰਦੀ ਆ। ਮਤਲਬ ਇਹ ਹੀ ਸੁਥਰੇ ਹੋ ਗਏ ਦੁਨੀਆ ਦੇ ਵਿੱਚ, ਬਾਕੀ ਸਾਰੀ ਦੁਨੀਆ ਇੱਥੇ ਕਮਲੀ ਆਤੰਕਵਾਦੀ ਤੁਰੀ ਫਿਰਦੀ ਆ। ਬੀਬਾ, ਜਿਹੜੀ ਜ਼ਬਾਨ ਆ ਨਾ, ਇਹ ਜ਼ਬਾਨ ਛਟਾਂਕ ਕੁ ਦੀ ਜ਼ਬਾਨ ਆ ਇਹ, ਤੇ ਇਹ ਦੰਦਾਂ ਦੇ ਵਿਚਕਾਰ ਆਪ ਐਨ ਮਹਿਫੂਜ਼ ਬੈਠੀ ਆ। ਇਹਦੇ ਤਾਈਂ ਕਿਤੇ ਸੇਕ ਨਹੀਂ ਪਹੁੰਚਦਾ, ਪਰ ਇਹ ਦੰਦਾਂ ਦੀ ਵੈਰੀ ਬਣਦੀ ਆ। ਜੇ ਪਹਿਲਾਂ ਸੋਚ ਕੇ ਬੋਲਿਆ ਹੋਵੇ ਨਾ, ਤੇ ਬੋਲੇ ਦਾ ਕਦੀ ਪਛਤਾਵਾ ਨਹੀਂ ਹੁੰਦਾ। ਪਰ ਇੱਥੇ ਤਾਂ ਹਿਸਾਬ ਕਿਤਾਬ ਇਹ ਚੱਲਦਾ ਕਿ ਜਿੰਨੀ ਜ਼ਿਆਦਾ ਨਫ਼ਰਤ ਉਗਲੂੰਗੇ, ਓਨਾ ਵੱਡਾ ਤੁਹਾਨੂੰ ਅਹੁਦਾ। ਉਹਦਾ ਨਤੀਜਾ ਆ ਜਿਹੜਾ ਅੱਜ ਤੈਨੂੰ ਇੱਥੇ ਏਅਰਪੋਰਟ ਉੱਤੇ ਬੀਬਾ ਸ਼ਗਨ ਪਿਆ। ਪਰ ਉਸ ਗੱਲ ਨੂੰ ਵੀ ਤੂੰ ਸੀਰੀਅਸ ਥੋੜ੍ਹੀ ਲਿਆ, ਤੂੰ ਆ ਨਵਾਂ ਬਿਆਨ ਦੇ ਤਾ ਹੋਈ। ਇਹ ਜ਼ਰੂਰੀ ਨਹੀਂ ਕਿ ਸਾਰੇ ਜਿਹੜੇ ਬੀਜੇਪੀ ਵਾਂਗੂ ਤੈਨੂੰ ਟਿਕਟ ਹੀ ਦੇਣ। ਠੀਕ ਆ ਜੀ। ਲੋਕਾਂ ਨੇ ਬੀਜੇਪੀ ਨੂੰ ਵੋਟਾਂ ਐਤਕੀਂ ਇਸੇ ਕਰਕੇ ਨਹੀਂ ਪਾਈਆਂ ਕਿ ਜਿਹੜਾ ਇਹ ਨਫ਼ਰਤ ਦਾ ਬਾਜ਼ਾਰ ਇਹਨਾਂ ਗਰਮ ਕੀਤਾ ਸੀ ਨਾ, ਉਹਦੇ ਵਿਰੁੱਧ ਲੋਕਾਂ ਦਾ ਫਤਵਾ ਇਹ। ਤੇ ਰਾਹੁਲ ਗਾਂਧੀ, ਜਿਹਨੂੰ ਤੁਸੀਂ ਪੱਪੂ ਕਹਿੰਦੇ ਸੀ ਨਾ, ਜਿਹਨੂੰ ਟਿੱਚਰਾਂ ਕਰਦੀ ਸੀ ਤੂੰ, ਅਗਲਾ ਲੀਡਰ ਬਣ ਕੇ ਉੱਭਰਿਆ। ਦੋਵੇਂ ਸੀਟਾਂ ਤੋਂ ਜਿੱਤ ਦਰਜ ਕੀਤੀ ਆ ਤੇ ਲੋਕਾਂ ਦੇ ਵਿੱਚ ਲੀਡਰ ਬਣ ਕੇ ਉਹਨੇ ਦੱਸਿਆ।
ਸੋ ਇਹ ਫਰਕ ਹੈ ਬੀਬੀ। ਪਰ ਚਲੋ, ਇਹ ਜਦੋਂ ਦਿਮਾਗ ਦੇ ਵਿੱਚ ਕੋਈ ਇਦਾਂ ਦਾ ਜਿਹੜਾ ਉਹ ਫਰਕ ਪੈ ਜਾਵੇ ਨਾ, ਉਹ ਨਿਕਲਦਾ ਨਹੀਂ ਹੁੰਦਾ। ਹੁਣ ਤੁਸੀਂ ਐਮਪੀ ਬਣ ਗਏ ਆ ਤੇ ਗਾਂਹ ਤੋਂ ਜਰਾ ਕੁ ਸੱਭਿਅਕ ਭਾਸ਼ਾ ਦੇ ਵਿੱਚ ਹਰ ਇੱਕ ਦੀ ਮਾਂ ਭੈਣ ਬਾਰੇ ਬੋਲਣ ਤੋਂ ਪਹਿਲਾਂ ਸੋਚੋ ਜ਼ਰੂਰ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਈ ਜਾਵੇ। ਵਿਰੋਧੀ ਬਿਆਨ ਸੱਭਿਅਕ ਸ਼ਬਦਾਂ ਦੇ ਵਿੱਚ ਵੀ ਦਿੱਤਾ ਜਾ ਸਕਦਾ, ਜੇ ਨਹੀਂ ਰਿਹਾ ਜਾਂਦਾ ਤਾਂ। ਬਹੁਤ।